ਸਤਿ ਸ਼੍ਰੀ ਅਕਾਲ ਦੋਸਤੋ, ਗੱਲਬਾਤ ਕਰਾਂਗੇ ਕੁਲਦੀਪ ਮਾਣਕ, ਬਠਿੰਡਾ ਦੇ ਜਲਾਲ ਪਿੰਡ ਦੀ ਉਹ ਘਟਨਾ ਜਿਹਨੇ ਮਣਕਾਂ ਨੂੰ ਮਾਣਕ ਬਣਾਤਾ। ਵੀਡੀਓ ਬੜੀ ਦਿਲਚਸਪ ਹੈ ਤੇ ਸਾਰੀ ਸੁਣਨਾ ਤੇ ਅੱਗੇ ਵੀ ਜ਼ਰੂਰ ਸ਼ੇਅਰ ਕਰਨਾ। ਇਹ ਵੀਡੀਓ ਆਪਾਂ BBC ਤੋਂ ਤੁਹਾਨੂੰ ਸੁਣਾ ਰਹੇ ਹਾਂ ਦੋਸਤੋ। Punjabi ਦੀਆਂ ਲੋਕ ਗਥਾਵਾਂ ਅਤੇ ਕਿੱਸਿਆਂ ਨੂੰ ਆਪਣੀ ਬੁਲੰਦ ਆਵਾਜ਼ ਰਾਹੀਂ ਗਾ ਕੇ ਲੋਕ ਦਿਲਾਂ 'ਚ ਮਖਸੂਸ ਜਗ੍ਹਾ ਬਣਾਉਣ ਵਾਲੇ ਗਾਇਕ ਸਨ ਕੁਲਦੀਪ ਮਾਣਕ। ਪੂਰੀ ਦੁਨੀਆ 'ਚ Punjabi ਲੋਕ ਗਾਇਕੀ ਦਾ ਝੰਡਾ ਲਹਿਰਾਉਣ ਵਾਲੇ ਕੁਲਦੀਪ ਮਾਣਕ ਦੀ ਪੈਦਾਇਸ਼ 15 ਨਵੰਬਰ 1951 ਨੂੰ ਹੋਈ ਸੀ। ਉਹ ਮਾਲਵੇ ਦੇ ਜ਼ਿਲ੍ਹਾ ਬਠਿੰਡਾ ਦੇ ਪਿੰਡ ਜਲਾਲ ਦੇ ਇੱਕ Punjabi ਮੁਸਲਿਮ ਪਰਿਵਾਰ 'ਚ ਪੈਦਾ ਹੋਏ ਸਨ ਤੇ ਇਹਨਾਂ ਦੇ ਪਿਤਾ ਦਾ ਨਾਮ ਨਿੱਕੇ ਖਾਨ ਤੇ ਮਾਤਾ ਦਾ ਨਾਮ ਬਚਨੀ ਸੀ। ਮਾਣਕ ਦਾ ਅਸਲ ਨਾਮ ਮੁਹੰਮਦ ਲਤੀਫ ਸੀ, ਜਿਹਨੂੰ ਘਰ ਦੇ ਲੱਦਾ ਤੇ ਪਿੰਡ ਵਾਲੇ ਮੁਹੰਮਦ ਲਤੀਫ ਮਣਕਾ ਕਹਿ ਕੇ ਮੁਖਾਤਬ ਹੁੰਦੇ ਸਨ। ਮਣਕੇ ਤੋਂ ਮਾਣਕ ਕਿੱਦਾਂ ਬਣਿਆ? 1964 'ਚ Punjab ਦਾ ਮੁੱਖ ਮੰਤਰੀ ਪ੍ਰਤਾਪ singh ਕੈਰੋਂ ਫਰੀਦਕੋਟ ਦੇ ਖੇਡ ਮੇਲੇ 'ਚ ਭਾਗ ਲੈਣ ਪਹੁੰਚਿਆ ਸੀ। ਉਹਦੀ ਆਮਦ 'ਚ ਮਣਕੇ ਨੇ ਇੱਕ ਲੋਕ ਗੀਤ ਸੁਣਾਇਆ, ਜਿਹਦੇ ਬੋਲ ਸਨ: ਜੱਟਾ ਓਏ ਜੱਟਾ ਭੋਲਿਆ ਜੱਟਾ, ਤੇਰੇ ਸਿਰ ਵਿੱਚ ਪੈਂਦਾ ਘੱਟਾ, ਅੱਖਾਂ ਖੋਲ੍ਹ ਓਏ ਵਿਹਲੜ ਬੰਦੇ ਮੌਜਾਂ ਮਾਣਦੇ। ਇਸ ਗੀਤ ਤੋਂ ਮੁਤਾਸਰ ਹੁੰਦਿਆਂ ਉਹਨਾਂ ਨੇ ਕਿਹਾ ਕਿ ਇਹ ਮਣਕਾ ਨਹੀਂ ਮਾਣਕ ਹੈ, ਕੁਲ ਦਾ ਦੀਪ ਹੈ। ਉਹ ਤੋਂ ਬਾਅਦ ਸਕੂਲ ਅਧਿਆਪਕ ਨੇ ਸਕੂਲ ਦੇ ਰਿਕਾਰਡ 'ਚ ਇਹਦਾ ਨਾਮ ਬਦਲ ਕੇ ਕੁਲਦੀਪ ਮਾਣਕ ਦਰਜ ਕਰਤਾ। ਇਹ ਤੋਂ ਬਾਅਦ ਮਾਣਕ ਨੇ ਲੋਕ ਮੌਸੀਕੀ ਦੀ ਦੁਨੀਆ 'ਚ ਜੋ ਇਤਿਹਾਸ ਸਿਰਜਿਆ, ਉਸ ਤੋਂ ਸਾਰੇ ਵਾਕਫ ਹੀ ਨੇ। ਕੁਲਦੀਪ ਮਾਣਕ ਨੇ 10ਵੀਂ ਤੱਕ ਤਾਲੀਮ ਪਿੰਡ ਦੇ ਹਾਈ ਸਕੂਲ ਤੋਂ ਕੀਤੀ। ਸਕੂਲ ਅਧਿਆਪਕਾਂ ਵੱਲੋਂ ਮਿਲੀ ਗਾਉਣ ਦੀ ਹੱਲਾਸ਼ੇਰੀ ਨੇ ਉਹਨੂੰ ਉਸਤਾਦ ਖੁਸ਼ੀ ਮੁਹੰਮਦ ਕਵਾਲ ਭੁੱਟੀ ਵਾਲਾ ਦੇ ਚਰਨੀਂ ਲਾ ਦਿੱਤਾ, ਜਿਹਦੇ ਕੋਲੋਂ ਉਹਨਾਂ ਨੇ ਮੌਸੀਕੀ ਦੇ ਫਨ ਦਾ ਫੈਜ਼ ਹਾਸਲ ਕੀਤਾ। ਸੰਗੀਤ ਦੀ ਦੁਨੀਆ ਨੂੰ ਪੱਕੇ ਤੌਰ ਤੇ ਸਮਰਪਿਤ ਹੁੰਦਿਆਂ ਸੰਗੀਤ ਦੇ ਗੜ੍ਹ ਲੁਧਿਆਣਾ ਦਾ ਰੁਖ ਕੀਤਾ। ਇੱਥੇ ਪਹੁੰਚ ਕੇ ਮਾਣਕ ਮਾਲਵੇ ਦੇ ਮਕਬੂਲ ਅਵਾਮੀ ਫਨਕਾਰ ਹਰਚਰਨ ਗਰੇਵਾਲ ਹੋਰਾਂ ਦੀ ਸੰਗੀਤਕ ਮੰਡਲੀ ਨਾਲ ਤੂੰਬੀ ਵਜਾਉਣ ਲੱਗ ਪਿਆ। ਤਾਂ ਇੱਦਾਂ ਹੀ ਸੰਘਰਸ਼ ਭਰੇ ਦੌਰ 'ਚੋਂ ਲੰਘਦਿਆਂ ਕੁਲਦੀਪ ਮਾਣਕ ਦੀ ਜ਼ਿੰਦਗੀ 'ਚ ਇੱਕ ਖੂਬਸੂਰਤ ਮੋੜ ਆਇਆ, ਜਿਹਨੇ ਉਹਨੂੰ ਫਰਸ਼ ਤੋਂ ਅਰਸ਼ 'ਤੇ ਪਹੁੰਚਾ ਦਿੱਤਾ। ਇੱਕ ਦਿਨ ਹਰਚਰਨ ਗਰੇਵਾਲ ਨੇ ਸਾਥੀ ਗਾਇਕਾ ਸੁਰਿੰਦਰ ਸੀਮਾ ਨਾਲ ਆਪਣੇ ਗੀਤਾਂ ਦੀ ਰਿਕਾਰਡਿੰਗ ਕਰਾਉਣ ਦਿੱਲੀ ਜਾਣਾ ਸੀ। ਸਬੱਬ ਨਾਲ ਉਹ ਮਾਣਕ ਨੂੰ ਵੀ ਆਪਣੇ ਨਾਲ ਹੀ ਲੈ ਗਿਆ। ਉੱਥੇ ਗਰੇਵਾਲ ਦੇ ਗੀਤਾਂ ਦੀ ਰਿਕਾਰਡਿੰਗ ਚੱਲ ਰਹੀ ਸੀ ਕਿ ਉਹ ਰੋਟੀ ਖਾਣ ਚਲੇ ਗਏ। ਰਿਕਾਰਡਿੰਗ ਸਟੂਡੀਓ 'ਚ ਬੈਠਾ 17 ਸਾਲਾ ਮਾਣਕ ਕੋਈ ਗੀਤ ਗੁਣਗੁਣਾ ਰਿਹਾ ਸੀ। ਜਦੋਂ ਇਹ ਆਵਾਜ਼ ਕੋਲੰਬੀਆ ਕੰਪਨੀ ਦੇ ਰਿਕਾਰਡਿੰਗ ਡਾਇਰੈਕਟਰ ਦੇ ਕੰਨੀਂ ਪਈ ਤਾਂ ਉਹ ਬੜਾ ਮੁਤਾਸਰ ਹੋਇਆ।
ਉਹ ਕਹਿੰਦਾ, ਕਾਕਾ ਤੂੰ ਗਾ ਵੀ ਲੈਨਾ ਏ? ਹਾਂ ਕਹਿਣ ਦੀ ਦੇਰ ਸੀ ਕਿ ਉਹਨਾਂ ਸੁਰਿੰਦਰ ਸੀਮਾ ਨਾਲ ਉਹਦੇ ਦੋ ਗੀਤਾਂ ਦੀ ਰਿਕਾਰਡਿੰਗ ਵੀ ਕਰ ਲਈ। ਸਾਲ 1968 ਚ ਗ੍ਰਾਮੋਫੋਨ ਕੰਪਨੀ ਕੋਲੰਬੀਆ 78 RPM GE 39601 ਵੱਲੋਂ ਰਿਲੀਜ਼ ਸ਼ੁਦਾ ਇਹਨਾਂ ਗੀਤਾਂ ਚੋਂ ਗੁਰਦੇਵ ਸਿੰਘ ਮਾਨ ਦੇ ਲਿਖੇ ਗੀਤ ਦੇ ਬੋਲ ਨੇ ਕਿ ਚਿੱਟਿਆਂ ਦੰਦਾਂ ਤੇ ਪੈ ਗਈ ਬਰੇਤੀ, ਡੂੰਘੇ ਪੈ ਗਏ ਘਾਸੇ, ਲੌਂਗ ਕਰਾ ਮਿੱਤਰਾ, ਮੱਛਲੀ ਪਾਉਣਗੇ ਮਾਪੇ। ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਇਆ ਖੰਡ ਦੀ ਪੁੜੀ, ਜੀਜਾ ਅੱਖੀਆਂ ਨਾ ਮਾਰ ਵੇ ਮੈਂ ਕੱਲ੍ਹ ਦੀ ਕੁੜੀ। ਇਹ ਬਾਬੂ ਸਿੰਘ ਮਾਨ ਦਾ ਲਿਖਿਆ ਹੋਇਆ ਸੀ। ਤਾਂ ਇਹਨਾਂ ਦੋਵਾਂ ਗੀਤਾਂ ਤਰਜ਼ਾਂ ਨਾਮੀ ਸੰਗੀਤਕਾਰ ਕੇਸਰ ਸਿੰਘ ਨਰੂਲਾ, ਜੋ ਕਿ ਜਸਪਿੰਦਰ ਨਰੂਲਾ ਦੇ ਪਿਤਾ ਜੀ ਸਨ, ਉਹਨਾਂ ਨੇ ਤਾਮੀਰ ਕੀਤੀਆਂ। ਇਹ ਮਾਣਕ ਦੇ ਗਾਇਕੀ ਸਫ਼ਰ ਦਾ ਪਹਿਲਾ ਪੱਥਰ ਦਾ ਰਿਕਾਰਡ ਸੀ, ਜਿਹਨੂੰ ਪੰਜਾਬ ਦੇ ਲੋਕਾਂ ਨੇ ਬੜਾ ਪਸੰਦ ਕੀਤਾ। ਜਿੱਥੇ ਇਸ ਰਿਕਾਰਡ ਦੀ ਰਿਲੀਜ਼ ਨੇ ਮਾਣਕ ਨੂੰ ਢੇਰ ਖੁਸ਼ੀ ਦਿੱਤੀ, ਉੱਥੇ ਦੂਜੇ ਪਾਸੇ ਹਰਚਰਨ ਗਰੇਵਾਲ ਵੱਲੋਂ ਮਿਲੇ ਗਾਲਾਂ ਦੇ ਗੱਫੇ ਨੇ ਥੋੜ੍ਹਾ ਨਿਰਾਸ਼ ਵੀ ਕੀਤਾ। ਖੈਰ, ਨਾਲ ਇਹ ਸੋਹਣਾ ਸਬੱਬ ਗਰੇਵਾਲ ਕਰਕੇ ਹੀ ਤਾਂ ਬਣਿਆ ਸੀ, ਜੋ ਆਪ ਆਲੇ ਪਾਏ ਦੇ ਲੋਕ ਗਵੱਈਏ ਸਨ। ਲਿਹਾਜ਼ਾ ਮਾਣਕ ਨੇ ਇਸ ਗੱਲ ਨੂੰ ਬਾਹਲਾ ਦਿਲ ਉੱਤੇ ਨਹੀਂ ਲਾਇਆ, ਸਗੋਂ ਖਾਮੋਸ਼ੀ ਨਾਲ ਮਿਹਨਤ ਕਰਦਿਆਂ ਨਾਮ ਅਤੇ ਸ਼ੋਹਰਤ ਕਮਾਈ। ਕੁਲਦੀਪ ਮਾਣਕ ਦਾ ਪਹਿਲਾ 45 RPM ਦਾ EP record ਜਿਹੜਾ ਸੀਗਾ, ਉਹ ਓਡੀਅਨ ਕੰਪਨੀ ਨੇ ਪੰਜਾਬ ਦੀਆਂ ਲੋਕ ਗਾਥਾਵਾਂ ਦੇ ਨਾਮ ਹੇਠ ਜਾਰੀ ਕੀਤਾ ਸੀ। ਇਸ ਰਿਕਾਰਡ 'ਚ ਹਰਦੇਵ ਦਿਲਗੀਰ ਦੇ ਲਿਖੇ ਗੀਤ ਜੈਮਲ ਫੱਤਾ, ਦੁੱਲਾ ਭੱਟੀ, ਹੀਰ ਦੀ ਕਲੀ ਤੇ ਰਾਜਾ ਰਸਾਲੂ ਸਨ। ਇਹਨਾਂ ਦਾ ਸੰਗੀਤ ਰਾਮ ਸਰਨਦਾਸ ਨੇ ਤਿਆਰ ਕੀਤਾ ਸੀ। 1976 'ਚ ਗ੍ਰਾਮੋਫੋਨ ਕੰਪਨੀ ਨੇ ਕੁਲਦੀਪ ਮਾਣਕ ਦੇ ਗਾਏ 11 ਗੀਤਾਂ ਦਾ LP record EASD 1716 ਤੂੰਬੀ ਉੱਤੇ ਪੰਜਾਬ ਦੇ ਅਮਰ ਗੀਤ ਸਿਰਲੇਖ ਹੇਠ ਜਾਰੀ ਕੀਤਾ। ਤਾਂ ਹਰਦੇਵ ਦਿਲਗੀਰ ਦੇ ਲਿਖੇ ਤੇ ਕੇਸਰ ਨਰੂਲਾ ਦੇ ਸੰਗੀਤਬੱਧ ਕੀਤੇ ਇਹ ਮਸ਼ਹੂਰ ਜ਼ਮਾਨਾ ਗੀਤ ਚਿੱਠੀਆਂ ਸਾਹਿਬਾ ਜੱਟੀ ਨੇ ਲਿਖ ਮਿਰਜ਼ੇ ਵੱਲ ਪਾਈਆਂ, ਝੂਟਦੀਆਂ ਮਲਕੀ ਨਾਲ ਮੁਟਿਆਰਾਂ ਪੀਂਘਾਂ ਝੂਟਦੀਆਂ, ਇੱਕ ਜੋਗੀ ਟਿੱਲਿਓਂ ਆ ਗਿਆ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ। ਇਹਨਾਂ ਤੋਂ ਇਲਾਵਾ ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ, ਇਹ ਕਲੀ ਬੜਾ ਕਲੀ ਵੀ ਹਿੱਟ ਹੋਈ। ਤਾਂ 1978 ਗ੍ਰਾਮੋਫੋਨ ਕੰਪਨੀ ਇਨਰੀਕੋ ਨੇ ਕੁਲਦੀਪ ਮਾਣਕ ਦੀ ਆਵਾਜ਼ 'ਚ 12 ਗੀਤਾਂ ਦਾ LP record Punjab ਦੇ ਲੋਕ ਗੀਤ ਇਸ਼ਕ ਤੰਦੂਰ ਹੱਡਾਂ ਦਾ ਬਾਲਣ ਦੇ ਸਿਰਲੇਖ ਹੇਠ ਜਾਰੀ ਕੀਤਾ। ਵੇਦ ਸੇਠੀ ਦੇ ਸੰਗੀਤ 'ਚ ਹਰਦੇਵ ਦਿਲਗੀਰ ਦੇ ਲਿਖੇ ਕੁਝ ਦਿਲਕਸ਼ ਗੀਤਾਂ ਦੇ ਬੋਲ ਨੇ ਕਿ ਪੁੰਨ ਖੱਟ ਦੇ ਮਿਲਾ ਦੇ ਜੱਟੀ ਹੀਰ ਜੋਗੀਆ, ਜੱਟ ਹੇਠ ਚੰਡੋਰੇ ਦੇ ਸੌਂ ਗਿਆ ਪੱਟ ਦਾ ਸਰ੍ਹਾਣਾ ਲਾ ਕੇ, ਲੱਦੀ ਨੂੰ ਮੇਹਰੂ ਪੋਸਤੀ ਗੱਲ ਖਰੀ ਸੁਣਾ ਵੇ, ਉਹ ਮੈਂ ਨਹੀਂ ਜਾਣਾ ਜੰਝ ਨੂੰ ਤੇਰਾ ਦੁੱਲਾ ਜਾਵੇ। ਇੱਦਾਂ ਦੇ ਗੀਤ ਜਿਹੜੇ ਮਸ਼ਹੂਰ ਹੋਏ।
ਤਾਂ ਇਸ ਰਿਕਾਰਡ 'ਚ ਚਰਨਜੀਤ ਅਹੂਜਾ ਦੇ ਸੰਗੀਤਮਈ ਕੁਲਦੀਪ ਮਾਣਕ ਨੇ ਹਰਦੇਵ ਦਿਲਗੀਰ, ਦਲੀਪ ਸਿੰਘ ਸਿੱਧੂ ਤੇ ਗੁਰਮੁਖ ਸਿੰਘ ਗਿੱਲ ਦੇ ਲਿਖੇ 11 ਗੀਤਾਂ ਨੂੰ ਆਪਣੀ ਆਵਾਜ਼ ਦਿੱਤੀ, ਜਿਨ੍ਹਾਂ 'ਚ ਉਹਨਾਂ ਦਾ ਗਾਇਆ ਨੀ ਪੁੱਤ ਜੱਟਾਂ ਦਾ ਹਲ ਵਾਹੁੰਦਾ ਵੱਡੇ ਤੜਕੇ ਦਾ, ਉਹ ਤੇਰੀ ਅੱਖਾਂ ਮੂਹਰੇ ਨੱਚਦੀ ਸੂਰਤ ਪਿਆਰੀ ਬੜਾ ਹਿੱਟ ਹੋਇਆ। 1979 'ਚ ਕੈਪਕੋ KR 5511 company ਨੇ punjabi ਲੋਕ ਗੀਤ ਦੇ ਨਾਮ ਨਾਲ ਜਾਰੀ ਕੀਤਾ। ਇਹ ਕੁਲਦੀਪ ਮਾਣਕ ਦਾ ਗੁਲਸ਼ਨ ਕੋਮਲ ਨਾਲ ਆਇਆ ਪਹਿਲਾ ਗਾਣਾ ਰਿਕਾਰਡ ਸੀ, ਜਿਹਦੇ ਗੀਤਾਂ ਬਣ ਠਣ ਕੇ ਤੂੰ ਕੱਤਣ ਬਹਿ ਗਈ, ਪੱਟਿਆ ਪੁੱਤ ਬਗਾਨਾ ਵੇ ਮੁੰਡਿਆ ਹਾਣ ਦਿਆ, ਕਿਤੋਂ ਆ ਜਾ ਬਾਬਲਾ ਵੇ ਦੁੱਖੜਾ ਸੁਣ ਲੈ ਧੀ ਦੇ ਆ ਕੇ, ਸੁਣਨੀ ਕੁੜੀਏ ਸੁਣਨੀ ਹਾਣਨੇ, ਘਰੇ ਚੱਲ ਕੱਢੂ ਰੜਕਾਂ, ਕੱਢਣਾ ਰੁਮਾਲ ਜੇ ਗਿਆ, ਇੱਦਾਂ ਦੇ ਗੀਤ ਜਿਹੜੇ ਬੜੇ ਮਸ਼ਹੂਰ ਹੋਏ ਸੀਗੇ। ਹੁਣ ਮਾਣਕ ਦੀ ਮਕਬੂਲੀਅਤ ਦਾ ਆਲਮ ਇਹ ਸੀ ਕਿ ਉਹਦੇ ਗੀਤਾਂ ਦੀ ਗੂੰਜ ਮਾਲਵਾ, ਮਾਝਾ, ਦੁਆਬਾ ਹੀ ਨਹੀਂ, ਵਿਦੇਸ਼ੀ ਧਰਤੀ 'ਤੇ ਵੀ ਬਰਾਬਰ ਪੈ ਰਹੀ ਸੀ। 1980 ਚ EMI HHMV ECSD 3035 ਇਹ ਕੰਪਨੀ ਨੇ ਕੁਲਦੀਪ ਮਾਣਕ ਦੀ ਆਵਾਜ਼ 'ਚ ਕੁਲਦੀਪ ਮਾਣਕ ਦੇ ਨਾਂ ਹੇਠ 12 ਗੀਤਾਂ ਦਾ LP record ਜਾਰੀ ਕੀਤਾ, ਜਿਹਦਾ ਸੰਗੀਤ ਫਿਰ ਚਰਨਜੀਤ ਅਹੂਜਾ ਨੇ ਕਹਿ ਲਈਏ ਵੀ ਦਿੱਤਾ ਸੀ। ਰਿਕਾਰਡ ਦੇ ਚੰਦ ਮਸ਼ਹੂਰ ਗੀਤ ਜਿਉਣਾ ਮੋੜ ਘੋੜੀ ਤੇ ਫਰਾਰ ਹੋ ਗਿਆ ਜਾਂ ਕਹਿ ਦੇ ਸਾਹਿਬਾਂ ਨੂੰ ਮਿਰਜ਼ਾ ਯਾਰ ਬੁਲਾਉਂਦਾ ਤੇਰਾ ਤੋਂ ਇਲਾਵਾ ਮਾਂ ਹੁੰਦੀ ਏ ਮਾਂ ਦੁਨੀਆ ਵਾਲਿਓ, ਇਹ ਅਮਰ ਗੀਤ ਦਾ ਦਰਜਾ ਰੱਖਦਾ ਏ। ਇਹ ਤੋਂ ਬਾਅਦ ਕੁਲਦੀਪ ਮਾਣਕ ਦੀ ਆਵਾਜ਼ ਤੇ ਸੰਗੀਤ 'ਚ ਬਰਮਿੰਘਮ ਦੀ ਏਸ਼ੀਅਨ ਰਿਕਾਰਡ MS 181 A company ਨੇ ਦਿਲਾਂ ਦੇ ਸੌਦੇ ਦੇ ਨਾਂ ਹੇਠ EP record ਜਾਰੀ ਕੀਤਾ। ਇਸ ਰਿਕਾਰਡ 'ਚ ਕੁਲਦੀਪ ਮਾਣਕ ਤੇ ਮੋਹਨ ਨਿਮਾਣਾ ਗਰੁੱਪ ਨੇ ਇਕੱਠਿਆਂ ਗੀਤ ਪੇਸ਼ ਕੀਤੇ। ਇਹ ਤੋਂ ਬਾਅਦ ਕਹਿ ਲਈਏ ਵੀ ਉਹਨਾਂ ਦੇ ਹਰ ਸਾਲ ਦਰਜਨਾਂ ਗੀਤ ਰਿਕਾਰਡ ਹੋਏ ਤੇ ਲੋਕਾਂ ਦੇ ਦਿਲਾਂ 'ਚ ਘਰ ਕਰਦੇ ਰਹੇ। ਗ੍ਰਾਮੋਫੋਨ ਰਿਕਾਰਡਾਂ ਦੇ ਬੰਦ ਹੋਣ ਤੋਂ ਬਾਅਦ ਆਡੀਓ ਕੈਸਟਾਂ ਦਾ ਦੌਰ ਸ਼ੁਰੂ ਹੋਇਆ। ਇਸ ਸਮੇਂ ਦੌਰਾਨ ਕੁਲਦੀਪ ਮਾਣਕ ਦੀਆਂ ਬੇਸ਼ੁਮਾਰ ਆਡੀਓ ਕੈਸਟਾਂ ਮਾਰਕੀਟ 'ਚ ਨੁਮਾਇਸ਼ ਹੋਈਆਂ, ਜਿਨ੍ਹਾਂ ਨੂੰ ਸੰਗੀਤ ਮਦਾਹਾਂ ਨੇ ਮਨਾਂ ਮੂੰਹੀਂ ਮੋਹ ਦਿੱਤਾ। ਕੈਸਟਾਂ ਦਾ ਯੁੱਗ ਖਤਮ ਹੁੰਦਿਆਂ ਅੱਜ ਦੀ ਨਸਲ ਉਹਨਾਂ ਦੇ ਗੀਤ ਆਡੀਓ ਸੀਡੀਜ਼, ਪੈਨ ਡਰਾਈਵ ਤੋਂ ਬਾਅਦ YouTube ਤੇ ਮੋਬਾਈਲਾਂ 'ਚ ਸੁਣ ਰਹੀ ਹੈ। ਤਾਂ ਦੋਸਤੋ, ਇਹਨਾਂ ਨੇ ਫਿਲਮਾਂ ਦੇ ਵਿੱਚ ਵੀ ਕਾਫੀ ਗੀਤ ਗਾਏ ਜੋ ਕਿ ਤੁਸੀਂ ਸੁਣਦੇ ਹੋ। ਤਾਂ ਹੁਣ ਮਾਣਕ ਦੇ ਪਰਿਵਾਰ ਦੀ ਜੇ ਆਪਾਂ ਗੱਲ ਕਰੀਏ, ਸਟੇਜ ਜਾਂ ਅਖਾੜਾ ਗਾਇਕੀ ਕੁਲਦੀਪ ਮਾਣਕ ਦੀ ਇੱਕ ਖਾਸੀਅਤ ਇਹ ਸੀ ਕਿ ਉਹ ਆਪਣੀ ਅਖਾੜਾ ਗਾਇਕੀ ਦਾ ਆਗਾਜ਼ ਬਾਬਾ ਬੰਦਾ ਸਿੰਘ ਬਹਾਦਰ ਦੀ ਵਾਰ ਤੋਂ ਕਰਦਾ ਹੁੰਦਾ ਸੀ, ਜਿਹਦੇ ਬੋਲ ਹਰਦੇਵ ਸਿੰਘ ਦਿਲਗੀਰ ਉਰਫ ਦੇਵ ਥਰੀਕੇ ਵਾਲਾ ਦੇ ਸਨ ਕਿ ਲੈ ਕੇ ਕਲਗੀਧਰ ਤੋਂ ਥਾਪੜਾ ਦਿੱਤਾ ਚਰਨੀਂ ਸੀਸ ਨਿਵਾ।
ਬਾਬਾ ਬੰਦਾ ਸਿੰਘ ਬਹਾਦਰ ਬਣ ਗਿਆ, ਲਿਆ ਮਾਧੋ ਨਾਮ ਬਦਲਾ। ਇਹ ਤੋਂ ਬਾਅਦ ਉਹ ਸਰੋਤਿਆਂ ਦੀ ਫਿਰ ਫਰਮਾਇਸ਼ ਤੇ ਨਿੱਠ ਕੇ ਗੀਤ ਗਾਉਂਦਾ ਹੁੰਦਾ ਸੀ ਤੇ ਮਹਿਫਲ ਕੀਲ ਕੇ ਰੱਖ ਦਿੰਦਾ ਸੀ। ਕੁਲਦੀਪ ਮਾਣਕ ਤੇ ਉਹਦਾ ਪਰਿਵਾਰ। ਕੁਲਦੀਪ ਮਾਣਕ ਦਾ ਵਿਆਹ 1975 ਚ ਸੂਬੀਆ ਖਾਨ ਤੇ ਬੀਬੀ ਰਤਨਾ ਦੀ ਲਾਡਲੀ ਧੀ ਸਰਬਜੀਤ ਕੌਰ ਨਾਲ ਹੋਇਆ। ਮਾਣਕ ਦੇ ਦੋ ਬੱਚਿਆਂ 'ਚ ਯੁੱਧਵੀਰ ਮਾਣਕ, ਜਿਹਦਾ ਜਨਮ 1977 ਦਾ, ਇਹ ਵੀ ਪਿਤਾ ਦੇ ਨਕਸ਼ੇ ਕਦਮ ਤੇ ਚੱਲਦਿਆਂ ਗਾਇਕ ਬਣਿਆ ਤੇ ਉਹਦੀਆਂ ਕੁਝ ਆਡੀਓ ਕੈਸਟਾਂ ਵੀ ਮਾਰਕੀਟ 'ਚ ਆਈਆਂ, ਜਿਨ੍ਹਾਂ ਨੂੰ ਸੰਗੀਤ ਸ਼ੌਕੀਨਾਂ ਵੱਲੋਂ ਵੀ ਕਾਫੀ ਪਿਆਰ ਮਿਲਿਆ। ਇਹ ਤੋਂ ਇਲਾਵਾ ਉਹਦੀ ਧੀ ਸ਼ਕਤੀ ਮਾਣਕ, ਇਹਦਾ ਜਨਮ 1980 'ਚ ਹੋਇਆ ਤੇ ਇਹ ਵਿਦੇਸ਼ 'ਚ ਰਹਿ ਰਹੀ ਹੈ। ਆਖਰੀ ਵਕਤ ਲੋਕ ਦਿਲਾਂ ਤੇ ਰਾਜ ਕਰਨ ਵਾਲਾ ਮਾਲਵੇ ਦਾ ਮਸ਼ਹੂਰ ਗਵੱਈਆ ਕੁਲਦੀਪ ਮਾਣਕ, ਜਿਹਨੂੰ ਕਲੀਆਂ ਦੇ ਬਾਦਸ਼ਾਹ ਦੇ ਖਿਤਾਬ ਨਾਲ ਨਵਾਜਿਆ ਗਿਆ, 30 ਨਵੰਬਰ 2011 ਨੂੰ 1:45 ਉੱਤੇ 60 ਸਾਲਾਂ ਦੀ ਉਮਰ 'ਚ ਸਦੀਵੀ ਅਲਵਿਦਾ ਆਖ ਗਿਆ। ਬੇਸ਼ੱਕ ਕਹਿੰਦੇ ਮਾਣਕ ਅੱਜ ਸਾਡੇ ਦਰਮਿਆਨ ਮੌਜੂਦ ਨਹੀਂ ਐ, ਪਰ ਉਹਨਾਂ ਦੇ ਗਾਏ ਲੋਕ ਗੀਤ ਤੇ ਕਲੀਆਂ ਆਪਣੀ ਮਹਿਕ ਸਦਾ ਬਖੇਰਦੀਆਂ ਰਹਿਣਗੀਆਂ। ਗੁਰਦਾਸ ਮਾਨ ਦੇ ਗਾਏ ਹੋਏ ਲੋਕ ਗੀਤ ਵਾਂਗ ਮਾਣਕ ਹੱਦ ਮੁਕਾ ਗਿਆ ਨਵੀਆਂ ਕਲੀਆਂ ਦੀ, ਮੁੜ ਮੁੜ ਯਾਦ ਸਤਾਵੇ ਪਿੰਡ ਦੀਆਂ ਗਲੀਆਂ ਦੀ। ਤਾਂ ਦੋਸਤੋ, ਇਹ ਸੀ ਅੱਜ ਦੀ ਵੀਡੀਓ ਕੁਲਦੀਪ ਮਾਣਕ ਦੇ ਬਾਰੇ। ਸੋ ਮਿਲਦੇ ਹਾਂ ਨਵੀਂ ਜਾਣਕਾਰੀ ਨਾਲ, ਦਿਓ ਆਗਿਆ। ਸਤਿ ਸ਼੍ਰੀ ਅਕਾਲ।